ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ PB12 UPDATE, ਮੈਂ ਤੁਹਾਡਾ ਆਪਣਾ ਗੁਰਮੇਲ ਦੁਗਰੀ ਰੋਪੜ ਤੋਂ। ਅੱਜ ਭਾਈ ਜਸਵੰਤ ਸਿੰਘ ਜਿੱਲਾ ਦੇ ਵੱਲੋਂ, ਨਨਹੇੜੀਆਂ ਵੱਲੋਂ ਤੇ ਹੋਰ ਸਿੱਖ ਸੰਗਤਾਂ ਦੇ ਵੱਲੋਂ ਪੰਜ ਕੁੜੀਆਂ ਦਾ ਜਿਹੜਾ ਵਿਆਹ ਏ, ਉਹ ਸਮੂਹਿਕ ਆਨੰਦ ਕਾਰਜ ਜਿਹੜੇ ਹੈਗੇ ਆ, ਉਹ ਕਰਨ ਵਾਸਤੇ ਉਪਰਾਲੇ ਕੀਤੇ ਜਾ ਰਹੇ ਹੈ। ਤੇ ਨਨਹੇੜੀਆਂ ਦੇ ਵਿੱਚ ਤੁਸੀਂ ਇਸ ਟਾਈਮ ਲਾਈਵ ਤਸਵੀਰਾਂ ਵੀ ਵੇਖ ਸਕਦੇ ਹੋ। ਬਹੁਤ ਸਾਰੀਆਂ ਤਿਆਰੀਆਂ ਜਿਹੜੀਆਂ ਹੈਗੀਆਂ ਏ, ਉਹ ਇਹਨਾਂ ਸੇਵਕਾਂ ਦੇ ਵੱਲੋਂ ਕੀਤੀਆਂ ਗਈਆਂ ਏ। ਤੇ ਜਿਹੜੇ ਮਾਂ-ਬਾਪ ਨੇ ਬਹੁਤ ਜ਼ਿਆਦਾ ਗਰੀਬ ਨੇ, ਉਹਨਾਂ ਦੀਆਂ ਕੁੜੀਆਂ ਦੀ ਜ਼ਿੰਮੇਵਾਰੀ ਜਿਹੜੀ ਹੈਗੀ ਆ ਜਾਂ ਪੂਰਾ ਪ੍ਰਬੰਧ ਜਿਹੜਾ ਹੈਗਾ ਵਿਆਹ ਦਾ, ਉਹ ਤੁਸੀਂ ਵੇਖ ਸਕਦੇ ਹੋ। ਤਿਆਰੀਆਂ ਬਹੁਤ ਸਾਰੀਆਂ ਹੋ ਚੁੱਕੀਆਂ ਵੀ ਆ, ਸਟੇਜਾਂ ਸਜ ਚੁੱਕੀਆਂ ਐ ਤੇ ਮਹਾਰਾਜ ਸਰੂਪ ਜਿਹੜੇ ਆ ਉਹ ਮਹਾਰਾਜ ਖੁਦ ਉਰੇ ਪਹੁੰਚਣ ਵਾਲੇ ਨੇ, ਜਿਹਦੇ ਦੇਖ ਦੇਖ ਦੇ ਵਿੱਚ ਕਹਿੰਦੇ, ਜਿਸ ਕਾ ਕਾਰਜ ਨਹੀਂ ਕੀਆ ਮਾਨਸ ਕਿਆ ਵਿਚਾਰੇ ਰਾਮ। ਤੋ ਪ੍ਰਮਾਤਮਾ ਨੇ ਆਪਣੇ ਕਾਰਜ ਕਰਾਉਣ ਵਾਸਤੇ ਬਹੁਤ ਸਿੱਖ ਸੰਗਤਾਂ ਜਿਹੜੀਆਂ ਨਾਲ ਜੋੜੀਆਂ ਨੇ ਤੇ ਕੁਲਵੀਰ ਪਲਾਜ਼ਾ ਜਿਹੜਾ ਹੈਗਾ ਏ, ਉਹ ਬਹੁਤ ਸਾਰੀ ਮਦਦ ਕਰ ਰਿਹਾ ਹੈ ਕਿ ਪੰਜਾਂ ਕੁੜੀਆਂ ਦਾ ਦਹੇਜ ਜਿਹੜਾ ਹੈਗਾ, ਦਹੇਜ ਦੇ ਰੂਪ ਦੀ ਗੱਲ ਕਰੀਏ ਜਾਂ ਉਸ ਪਿਆਰ ਦੇ ਰੂਪ ਦੀ ਗੱਲ ਕਰੀਏ ਜਾਂ ਅਸੀਂ ਉਹ ਗੱਲ ਕਰੀਏ ਕਿ ਉਹ ਘਰ ਦੇ ਵਿੱਚ ਜ਼ਰੂਰਤ ਆ, ਉਹ ਜ਼ਰੂਰਤ ਦਾ ਸਮਾਨ ਜਿਹੜਾ ਹੈਗਾ ਏ, ਉਹ ਕੁਲਵੀਰ ਪੈਲਸ ਵੱਲੋਂ ਦਿੱਤਾ ਜਾ ਰਿਹਾ ਹੈ। ਤੇ ਲਾ ਭਾਂਡਿਆਂ ਤੋਂ ਲੈ ਕੇ, ਲਾ ਹੋਰ ਖਾਣ ਪੀਣ ਦੇ ਵਸਤਾਂ ਤੋਂ ਲੈ ਕੇ, ਲਾ ਪੇਟੀ ਤੋਂ ਬੈੱਡ ਕੁਰਸੀਆਂ ਤੋਂ ਲੈ ਕਰਕੇ ਸਾਰਾ ਹੀ ਸਮਾਨ ਜਿਹੜਾ ਹੈ ਉਹ ਇਹਨਾਂ ਸੰਤਾਂ ਵੱਲੋਂ ਦਿੱਤਾ ਜਾ ਰਿਹਾ ਹੈ। ਤੁਹਾਨੂੰ ਵੀ ਅਪੀਲ ਹੈ ਕਿ ਤੁਸੀਂ ਵੱਧ ਚੜ੍ਹ ਕੇ ਅਗਰ ਇਸ ਆਪਣੇ ਸਮਾਗਮਾਂ ਦੇ ਵਿੱਚ ਹਿੱਸਾ ਪਾਉਣਾ ਚਾਹੁੰਦੇ ਹੋ ਤਾਂ ਬਾਬਾ ਜੀ ਨਾਲ ਕੰਟੈਕਟ ਕਰ ਸਕਦੇ ਹੋ ਜਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਆਓ, ਸਾਰਿਆਂ ਨੂੰ ਬੇਨਤੀ ਹੈ ਕਿ ਕੋਈ ਵੀ ਜਿਹੜਾ ਐਸਾ ਪਰਿਵਾਰ ਹੋਵੇ ਜਿਹੜਾ ਕਿ ਬਹੁਤ ਖਰਚਾ ਨਹੀਂ ਕਰ ਸਕਦਾ ਹੈਗਾ ਜਾਂ ਬਹੁਤ ਸਾਰੇ ਗਰੀਬ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਸਾਡੇ ਨਾਲ ਸੰਪਰਕ ਕਰਨ ਤੇ ਇਸ ਮੌਕੇ ਦਾ ਜਿਹੜਾ ਹੈਗਾ ਉਹ ਫਾਇਦਾ ਚੱਕ ਸਕਦੇ ਹੋ ਜੀ। ਤੇ ਪ੍ਰਮਾਤਮਾ ਦਾ ਦਿੱਤਾ ਜਿਹੜਾ ਹੈਗਾ ਕਦੇ ਮੁੱਕਦਾ ਨਹੀਂ ਆ। ਕਹਿੰਦੇ ਵੀ ਦਿੰਦਾ ਦੇ ਲੈਂਦੇ ਥੱਕ ਪਾਏ, ਜੁਗਾ ਜੁਗੰਤਰ ਖਾਈ ਖਾਏ। ਤੇ ਅਸੀਂ ਵੀ ਖਾ ਰਹੇ ਹਾਂ, ਸੰਗਤ ਵੀ ਖਾ ਰਹੀ ਹੈ ਤੇ ਤੁਸੀਂ ਇਹ ਦਿੱਤਾ ਸਵਾਰਾ ਹੀ ਆ, ਤੁਹਾਡਾ ਸਹਿਯੋਗ ਹੈ, ਤੁਹਾਡੇ ਸਹਿਯੋਗਾਂ ਦੇ ਨਾਲ ਇਹੋ ਜਿਹੇ ਕੰਮ ਚੱਲਦੇ ਨੇ। ਇਹ ਬਾਬਾ ਜੀ ਦਾ ਕਹਿਣਾ ਹੈ। ਤੁਸੀਂ ਦੇਖ ਰਹੇ ਹੋ PB12 UPDATE, ਮੈਂ ਤੁਹਾਡਾ ਆਪਣਾ ਗੁਰਮੇਲ ਦੁਗਰੀ ਰੋਪੜ ਤੋਂ ਜੀ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਵੇਂ ਕਿ ਹੁਣ ਧੀਆਂ ਦੇ ਤੁਸੀਂ ਵਿਆਹ ਕਰ ਰਹੇ ਹੋ ਤੇ ਕਿਹੜੇ ਉਪਰਾਲੇ ਤੁਹਾਨੂੰ ਇਹ ਕਿਵੇਂ ਮਤਲਬ ਲੱਗਿਆ ਕਿ ਅਸੀਂ ਨਾ ਇਸ ਕੰਮ ਨੂੰ ਕਰੀਏ ਜਾਂ ਫਿਰ ਗਰੀਬਾਂ ਦੀ ਮਦਦ ਕਰੀਏ?
ਅਸਲ ਵਿੱਚ ਨਾ ਵੀਰ ਜੀ, ਜਿਵੇਂ ਇਹ ਲੋੜਵੰਦ ਬੱਚੀਆਂ ਧੀ, ਅੱਜ ਦਾ ਸਮਾਂ ਜਿਵੇਂ ਦਾ ਚੱਲਦਾ ਹੈ ਵੀ ਆਪਾਂ ਦੇਖਦੇ ਹਾਂ, ਸਮਾਜ ਦੇ ਵਿੱਚ ਵਿਚਰਦੇ ਹਾਂ ਵੀ ਲੋਕ ਧੀਆਂ ਨੂੰ ਜੰਮਣ ਤੋਂ ਸੰਕੋਚ ਕਰਦੇ ਆ। ਸੋ ਅਸੀਂ ਪਿਛਲੇ ਲੰਮੇ ਸਮੇਂ ਤੋਂ ਮਤਲਬ ਲੈ ਕੇ ਹੁਣ ਤੱਕ ਕਰਦੇ ਆਏ ਹਾਂ। ਸੋ ਇਸ ਵਾਰੀ ਸਰਦਾਰ ਕੁਲਵੀਰ ਸਿੰਘ ਗਰੇਵਾਲ ਪਲਾਜ਼ਾ ਜੋ ਇਹਨਾਂ ਨੇ ਬਣਾਇਆ ਇੱਥੇ, ਇਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਆਹ ਪ੍ਰੋਗਰਾਮ ਉਲੀਕਿਆ, ਜਿੱਥੇ ਕੱਲ੍ਹ ਦਸਤਾਰਬੰਦੀ ਹੋਈ ਹੈ ਬੱਚਿਆਂ ਦੀ, ਦਸਤਾਰ ਮੁਕਾਬਲੇ ਕੰਪੀਟੀਸ਼ਨ ਕਰਵਾਏ ਗਏ। ਉਹ ਤੋਂ ਬਾਅਦ ਵਿੱਚ ਹੁਣ ਅੱਜ ਮਹਾਨ ਗੁਰਮਤਿ ਸਮਾਗਮ ਵੀ ਹੋ ਰਿਹਾ, ਸਟੇਜਾਂ ਸਜ ਗਈਆਂ, ਗੁਰੂ ਸਾਹਿਬ ਸਰੂਪ ਪ੍ਰਕਾਸ਼ ਹੋ ਜਾਣੇ ਨੇ। ਤੇ ਉਪਰੰਤ ਨਾਲ ਲੱਗਦੇ ਕੀਰਤਨ ਸ਼ੁਰੂ ਹੋ ਜਾਏਗਾ, ਸੰਗਤ ਆਈ ਜਾਏਗੀ।
ਤੇ ਬਾਬਾ ਜੀ, ਕਿੰਨੀ ਕੁੜੀਆਂ ਦਾ ਵਿਆਹ ਕਰ ਰਹੇ ਤੁਸੀਂ?
ਅੱਜ ਪੰਜ ਬੱਚੀਆਂ ਦੇ ਵਿਆਹ ਨੇ, ਆਨੰਦ ਕਾਰਜ ਹੋਣੇ ਨੇ।
ਤੇ ਉਹਨਾਂ ਵੱਲੋਂ ਜਿਹੜਾ ਤੁਹਾਡੇ ਵੱਲੋਂ ਸਮਾਨ ਜਿਹੜਾ ਦਿੱਤਾ ਜਾਂਦਾ, ਜਿਵੇਂ ਕਿ ਇੱਕ ਦਹੇਜ ਦੇ ਰੂਪ ਦੇ ਵਿੱਚ, ਇੱਕ ਪਿਆਰ ਦੇ ਰੂਪ ਦੇ ਵਿੱਚ, ਕੀ ਕੀ ਦੇ ਰਹੇ ਹੋ ਫਿਰ
ਲੋੜਵੰਦ ਸਮਾਨ ਜਿਹੜਾ, ਦਹੇਜ ਤਾਂ ਨਹੀਂ ਆਪਾਂ ਕਹਿੰਦੇ, ਜਿਵੇਂ ਲੋੜਵੰਦ ਘਰ ਦੇ ਵਿੱਚ ਘਰੇਲੂ ਵਰਤਣ ਵਾਲਾ ਸਮਾਨ ਹੈ, ਜਿਵੇਂ ਬੈੱਡ ਹੋ ਗਏ, ਪੇਟੀ ਹੋ ਗਈ, ਸੋਫਾ ਹੋ ਗਿਆ, ਹੋਰ ਸਾਰਾ ਸਮਾਨ ਤਕਰੀਬਨ ਜਿਹੜਾ ਇੱਕ ਆਪਣੀ ਬੱਚੀ ਨੂੰ ਆਪਾਂ ਦਿੰਦੇ ਹਾਂ, ਉਹ ਸਾਰਾ ਹੀ ਆਪਾਂ ਕਰਦੇ ਹੁੰਦੇ ਹਾਂ।
ਤੇ ਇਹ ਸਮਾਨ ਵਿੱਚ ਦੇਣ ਵਿੱਚ ਕਾਫੀ ਬੰਦੇ ਦਾ ਸਹਿਯੋਗ ਹੋਊਗਾ?
ਸਹਿਯੋਗ ਜਿਵੇਂ ਸੰਗਤ ਦੇ ਸਹਿਯੋਗ ਦੇ ਨਾਲ ਇੱਥੇ ਬਹੁਤ ਯਾਰ ਦੋਸਤ ਮਿੱਤਰ ਪਿਆਰੇ ਬਹੁਤ ਨੇ। ਜਿਵੇਂ ਹੁਣ ਇਹ ਸਰਦਾਰ ਕੁਲਵੀਰ ਸਿੰਘ ਹੋ ਗਏ, ਇਹਨਾਂ ਦੇ ਸਾਰਾ ਪ੍ਰਬੰਧ ਇਹਨਾਂ ਨੇ ਆਪ ਤਕਰੀਬਨ ਉਲੀਕਿਆ ਕਰਿਆ ਸਾਰਾ। ਤੇ ਇਹਨਾਂ ਨੇ ਨਵਾਂ ਇੱਥੇ ਫਰਨੀਚਰ ਦਾ ਕਰਿਆ, ਗਰੇਵਾਲ ਪਲਾਜ਼ਾ, ਨਿਊ ਹੋਲਸੇਲ ਮਾਰਕੀਟ ਹੈ ਫਰਨੀਚਰ ਦੀ। ਇਹਨਾਂ ਨੇ ਆਪਣੇ ਵੱਲੋਂ ਇਹ ਸੇਵਾ ਨਾਲ ਹੋ ਕੇ ਆਪ ਕਰੀ ਹੈ।
ਜਿਵੇਂ ਕਿ ਹੁਣ ਖਾਣੇ ਦੀ ਗੱਲ ਕਰੀਏ ਤਾਂ ਖਾਣੇ ਵਿੱਚ ਜਿਹੜਾ ਹੈਗਾ ਪੂਰੇ ਪੈਲਸ ਵਾਂਗੂ ਜਾਂ ਪੂਰੇ ਵਿਆਹ ਵਾਂਗੂ ਹੀ ਉਸ ਤਰ੍ਹਾਂ ਸ਼ਾਨ
ਹਰ ਤਰ੍ਹਾਂ ਦੀ ਸਹੂਲਤ ਹੈ ਜੀ, ਹਰ ਤਰ੍ਹਾਂ ਦਾ ਮਹਾਰਾਜ ਦੀ ਕਿਰਪਾ, ਸੱਚੇ ਪਾਤਸ਼ਾਹ ਦੀ, ਸੰਗਤਾਂ ਦੇ ਸਹਿਯੋਗ ਦੇ ਨਾਲ ਜਿਵੇਂ ਆਪਾਂ ਆਪਣੀਆਂ ਧੀਆਂ ਨੂੰ ਆਪਾਂ ਘਰ ਤੋਂ ਤੋਰਦੇ ਹਾਂ, ਉਵੇਂ ਜਿਵੇਂ ਅਸੀਂ ਇੱਥੇ ਆਪਣਾ ਇੱਕ ਤਰ੍ਹਾਂ ਦਾ ਆਪਣੀਆਂ ਬੱਚੀਆਂ ਬਣਾ ਕੇ ਆਪਾਂ ਇੱਥੋਂ ਤੋਰਦੇ ਹਾਂ।
ਠੀਕ ਹੈ ਬਾਬਾ ਜੀ, ਇਹਦੇ ਵਿੱਚ ਜਿਹੜੇ ਆਪਣੇ ਮਿਲਣੀਆਂ ਹੁੰਦੀਆਂ ਹੈ ਕਿ ਉਹ ਵੀ ਇਸ ਤਰ੍ਹਾਂ ਹੀ ਪ੍ਰੋਪਰ ਕੀਤੀਆਂ ਜਾਂਦੀਆਂ?
ਹਾਂਜੀ, ਅਸੀਂ ਉਹਨਾਂ ਨੂੰ ਕਹਿੰਦੇ ਹੁੰਦੇ ਵੀ ਭਾਈ ਤੁਸੀਂ ਆਪਣਾ ਜੋ ਕਰਨਾ ਹੁੰਦਾ ਥੋੜ੍ਹੇ ਮਤਲਬ ਜਿਵੇਂ ਵੀ ਇੱਕ ਸ਼ਗਨ ਦੇ ਰੂਪ ਦੇ ਵਾਂਗੂ ਆਪਾਂ ਮਨ੍ਹਾ ਨਹੀਂ ਕਰਦੇ, ਕਹਿ ਦਿੰਦੇ ਅਸੀਂ ਵੀ ਗੁਰੇਜ਼ ਕਰੋ, ਪਰ ਜਿਵੇਂ ਅਰਦਾਸ ਕਰਦੇ ਹੁੰਦੇ ਮਹਾਰਾਜ ਦੇ ਚਰਨਾਂ 'ਤੇ ਵੀ ਸਤਿਗੁਰੂ ਕਿਰਪਾ ਕਰੇ, ਇਹਨਾਂ ਨੂੰ ਸੁਮੱਤ ਬਖਸ਼ੇ, ਜਿਵੇਂ ਆਪ ਆਮ ਕਰਕੇ ਮਿਲਣੀ ਕਰਦੇ ਹਾਂ, ਆਪਾਂ ਦੋ ਮਿਲਣੀਆਂ ਕਰ ਦਿੰਦੇ ਹੁੰਦੇ ਹਾਂ।
ਤੇ ਹੁਣ ਤੱਕ ਪਹਿਲਾਂ ਕਿੰਨੀਆਂ ਕੁੜੀਆਂ ਦੇ ਵਿਆਹ ਜਿਹੜੇ ਹੈਗੇ ਤੁਸੀਂ ਕਰ ਚੁੱਕੇ ਹੋ?
ਬੇਅੰਤ ਧੀਆਂ, ਉਹ ਇੱਥੇ ਤਾਂ ਪਹਿਲੀ ਵਾਰੀ ਉਹ ਕਾਰਜ ਕਰ ਰਹੇ ਹਾਂ, ਬਾਕੀ ਤਾਂ ਆਪਣੇ ਜਥੇ ਵੱਲੋਂ ਤਾਂ ਬੇਅੰਤ ਬੱਚੀਆਂ ਦੇ ਕਾਰਜ ਕਰ ਚੁੱਕੇ ਹਾਂ।
ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਆਪਣਾ ਨਾਮ ਦੱਸਿਓ।
ਆਪਣਾ ਕੁਲਵੀਰ ਸਿੰਘ ਗਰੇਵਾਲ ਹੈ ਜੀ।
ਕੁਲਵੀਰ ਸਿੰਘ ਜੀ, ਇਹ ਕੁੜੀਆਂ ਦੇ ਜਿਹੜੇ ਅੱਜ ਉਪਰਾਲੇ ਕਰ ਰਹੇ ਆ ਤੇ ਤੁਹਾਡੇ ਵੱਲੋਂ ਵੀ ਬਾਬਾ ਜੀ ਨੇ ਦੱਸਿਆ ਸੀ ਕਿ ਬਹੁਤ ਸਾਰਾ ਉਪਰਾਲਾ ਕਰ ਰਹੇ ਹੋ ਤੁਸੀਂ।
ਹਾਂਜੀ, ਹਾਂਜੀ, ਹਾਂਜੀ। ਇਹ ਸੁੱਖ ਨਾਲ ਜਗ੍ਹਾ ਹੈਗੀ ਸੀ ਆਪਣੀ, ਫਰਨੀਚਰ ਦਾ ਕੰਮ ਆ ਵੈਸੇ ਆਪਣਾ, ਜਿੱਦਾਂ ਖਾਲਸਾ ਫਰਨੀਚਰ ਦੇ ਨਾਂ ਤੇ ਆ ਜੀ ਆਪਣੀ। ਇਹ ਜਗ੍ਹਾ ਵੀ ਇੱਥੇ ਆਪਣੀ ਹੈ। ਫਰਨੀਚਰ ਮਾਰਕੀਟ ਤੇ ਆਪਾਂ ਇਹ ਕੱਟੀ ਸੀ ਤੇ ਬਾਬਾ ਜੀ ਨਾਲ ਲਿੰਕ ਹੋਏ, ਚਲੋ ਉਹਨਾਂ ਨੇ ਆਪਾਂ ਨੂੰ ਸੇਵਾ ਦਾ ਮੌਕਾ ਦਿੱਤਾ, ਰਲ ਮਿਲ ਕੇ ਯਾਨੀ ਕਿ ਕਰ ਰਹੇ ਹਾਂ ਸਾਰਾ ਸਮਾਨ।
ਤੇ ਕਿੰਨੀ ਕੁੜੀਆਂ ਦੇ ਵਿਆਹ ਕਰ ਰਹੇ ਹੋ?
ਇਹ ਪੰਜ ਦੇ ਜੀ।
ਤੇ ਪੰਜ ਦੇ ਕੁੜੀਆਂ ਦੇ ਵਿਆਹ ਜਿਹੜਾ ਫਰਨੀਚਰ ਤੁਸੀਂ ਦੇ ਰਹੇ ਹੋ?
ਹਾਂ, ਫਰਨੀਚਰ ਆਪਣਾ ਦੇ ਰਹੇ ਹਾਂ, ਡਿਸਪਲੇ ਹੋ ਗਈ ਬਾਹਰ ਤੇ ਉਹਦੇ ਵਿੱਚ ਪੰਜ ਛੇ ਆਈਟਮਾਂ ਨੇ, ਬਾਕੀ ਬਰੀਆਂ ਹੋ ਗਈਆਂ, ਜਿੱਦਾਂ ਬਰੀਆਂ ਨੇ ਉਹਦੇ ਵਿੱਚ।
ਇਹ ਕੁੜੀਆਂ ਨੂੰ ਜਿਹੜਾ ਸਮਾਨ ਦੇ ਰਹੇ ਹੋ, ਕਿਹੜਾ ਕਿਹੜਾ ਸਮਾਨ ਦੇ ਰਹੇ ਹੋ ਫਿਰ?
ਉਹਦੇ ਵਿੱਚ ਆਪਣਾ ਮੇਨ ਤਾਂ ਪੰਜ ਆਈਟਮਾਂ, ਛੇ ਆਈਟਮਾਂ ਫਰਨੀਚਰ ਦੀਆਂ ਹੋ ਗਈਆਂ, ਬਾਕੀ ਬਰੀਆਂ ਹੋ ਗਈਆਂ, ਜਿੱਦਾਂ ਪੰਜ ਛੇ ਸੂਟ ਹੁੰਦੇ ਆ, ਬਾਕੀ ਆਪਣਾ ਦਰੀਆਂ ਹੋ ਗਈਆਂ ਤੇ ਭਾਂਡੇ ਹੋ ਗਏ।
ਤੇ ਖਾਣ ਪੀਣ ਦੇ ਮਾਮਲੇ ਦੀ ਗੱਲ ਕਰੀਏ ਤਾਂ ਖਾਣ ਪੀਣ ਵਿੱਚ ਜਿਹੜੀ ਹੈਗੀ ਪੂਰੀ ਪੈਲਸ ਦੀ ਤਰ੍ਹਾਂ ਤਰੀਕੇ ਦੇ ਨਾਲ?
ਹਾਂਜੀ, ਹਾਂਜੀ, ਆਪਾਂ ਨੇ ਪੂਰਾ ਪੈਲਸ ਦੀ ਤਰ੍ਹਾਂ ਟੈਂਟ ਵੀ ਉੱਦਾਂ ਹੀ ਲਾਇਆ ਤੇ ਸੁੱਖ ਨਾਲ ਵੀ ਆਪਣਾ ਜਿਹੜਾ ਪਕੌੜੇ ਹੋ ਗਏ, ਜਿੱਦਾਂ ਨਾਰਮਲ ਜਿਹੜਾ ਵਿਆਹ 'ਚ ਆ, ਜਿੰਨਾ ਆਪਣੇ ਵੱਲੋਂ ਆਪਾਂ ਕਰ ਸਕੀਏ ਵੀ ਐਂ ਆ ਵੀ ਲੋਕਾਂ ਨੂੰ ਫੀਲ ਨਾ ਹੋਵੇ ਵੀ ਆਪਾਂ ਇੱਥੇ ਆਏ ਆ ਨਾ, ਉਹ ਹਿਸਾਬ ਨਾਲ ਹੀ ਸਾਰਾ ਪ੍ਰੋਗਰਾਮ ਆਪਾਂ ਐਡਜਸਟਮੈਂਟ ਕੀਤੀ।
ਨਹੀਂ ਚਲੋ, ਸਿੱਖ ਸੰਗਤਾਂ ਜਿਹੜੀਆਂ ਹੈਗੀਆਂ ਬਹੁਤ ਸਾਰੀਆਂ ਤੁਹਾਡੀਆਂ ਹੋਰ ਰੂਹਾਂ ਵੀ ਹੋਣਗੇ ਜਿਹੜੇ ਕਿ ਇਸ ਸਮਾਗਮ ਵਿੱਚ ਸਹਿਯੋਗ ਕਰ ਰਹੇ?
ਹਾਂਜੀ ਹਾਂਜੀ ਹਾਂਜੀ, ਨਾਲ ਦੇ ਸਾਰੇ ਜਿੰਨੇ ਵੀ ਮਾਰਕੀਟ ਦੇ ਆਪਣੇ ਨਾਲ ਗੁਰਕਿਰਪਾ ਹੋ ਗਿਆ ਜਿਵੇਂ ਹਨਾ, ਤੇ can furniture ਹੋ ਗਿਆ ਆਪਣਾ, ਤੇ ਗੁਰਫਤਿਹ ਵਾਲੇ ਹੋ ਗਏ, ਸਾਰੇ ਮੁੰਡੇ ਅਸੀਂ ਰਲ ਕੇ ਹੀ ਕਰ ਰਹੇ ਹਾਂ। ਤੇ ਬਾਕੀ ਮੇਰੇ ਦੋਸਤ ਮਿੱਤਰ ਜਿਹੜੇ ਬਾਹਰ ਨੇ ਸਾਰੇ, ਉਹਨਾਂ ਨੇ ਆਪਾਂ ਨੂੰ ਸਹਿਯੋਗ ਕੀਤਾ ਇਹਦੇ ਵਿੱਚ ਮੇਨ।
ਤੇ ਕੁਲਵੀਰ ਜੀ, ਬਹੁਤ ਸਾਰੀਆਂ ਸੰਗਤਾਂ ਹੁੰਦੀਆਂ ਹੈ ਕਿ ਉਹ ਦਾਨ ਕਰਨਾ ਤਾਂ ਚਾਹੁੰਦੇ ਆ, ਲੇਕਿਨ ਉਹਨਾਂ ਨੂੰ ਕੋਈ ਨਾ ਰਾਹ ਨਹੀਂ ਮਿਲਦਾ, ਉਹਨਾਂ ਲਈ ਕੀ ਕਹੋਗੇ?
ਉਹ ਬਸ ਇਹੀ ਹੈ, ਇਹ ਚਲੋ ਮੈਂ ਆਪਣਾ ਜਿਹੜਾ ਇਹ ਕਰਿਆ ਵੀ ਆਪਾਂ ਪਲੇਟਫਾਰਮ ਸਾਡੇ ਕੋਲ ਹੈਗਾ ਏ, ਤੇ ਸਾਡੇ ਨਾਲ ਚਾਹੇ ਕੰਟੈਕਟ ਕਰਨ, ਚਾਹੇ ਆਪ ਮਿਲ ਕੇ ਉਹਨਾਂ ਨੇ ਕਰਾਉਣਾ ਤੇ ਉਹ ਕਰ ਸਕਦੇ ਆ, ਯਾਨੀ ਕਿ ਆਪਾਂ ਉਹਦੇ ਵਿੱਚ ਹੈ ਨਾ।
ਚਲੋ ਜੀ, ਬਹੁਤ ਬਹੁਤ ਧੰਨਵਾਦ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।